ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਸਾਰੇ ਮਿੱਤਰਾਂ ਦੀ ਨਾ ਇੱਕ ਕੁਐਰੀ ਹੁੰਦੀ ਸੀਗੀ ਬਾਈ ਜੀ। ਤੇ ਸਭ ਤੋਂ ਪਹਿਲਾਂ ਤਾਂ ਨਾ ਵੀਡੀਓ ਸਾਰੇ ਮਿੱਤਰਾਂ ਤੱਕ ਸ਼ੇਅਰ ਕਰ ਦਿਓ। ਐਪ ਆਪਣੀ guri gharangna ਤੁਸੀਂ ਐਪਲ ਤੇ ਐਂਡਰੋਇਡ ਤੇ ਕਿਸੇ ਤੇ ਵੀ ਡਾਊਨਲੋਡ ਕਰ ਸਕਦੇ ਹੋ। ਐਪ ਸਟੋਰ ਦੇ ਵਿੱਚ ਜਾ ਕੇ ਤੁਸੀਂ ਪਹਿਲਾਂ ਡਾਊਨਲੋਡ ਕਰ ਲਿਓ ਤੇ ਵੀਡੀਓ ਸ਼ੇਅਰ ਤਾਂ ਕਰਕੇ ਕਰ ਲਿਓ। ਮੈਨੂੰ ਬਹੁਤ ਸਾਰੇ ਮਿ- ਮਿੱਤਰ ਮੈਸੇਜ ਕਰ ਦਿੰਦੇ ਨੇ, ਕਈ ਵਾਰ ਮੇਰੇ ਕੋਲ ਟਾਈਮ ਨਹੀਂ ਹੈਗਾ ਜਾਂ ਕਿਸੇ ਮਿਸਤਰੀ ਕੋਲ ਟਾਈਮ ਨਹੀਂ। ਤਾਂ ਪੂਰੇ ਪੰਜਾਬ ਦੇ ਜਿਹੜੇ ਦੁਕਾਨਦਾਰ ਨੇ, ਜਿੰਨੇ ਮਿਸਤਰੀ ਨੇ ਤੇ ਜਿੰਨੇ ਲੋਕ ਆਪਣਾ ਇਹ ਕੰਮ ਕਰਾਉਣਾ ਚਾਹੁੰਦੇ, ਉਹ ਇੱਕ ਦੂਜੇ ਨਾਲ ਜੁੜ ਸਕਣ। ਹੁਣ ਐਪ ਦੇ ਆਪਾਂ ਬੈਨੀਫਿਟ ਦੱਸ ਦਈਏ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਹੈਗਾ ਬਿਜ਼ਨਸ ਲਿਸਟਿੰਗ। ਮਤਲਬ ਜਿੰਨੇ ਵੀ ਆਰਕੀਟੈਕਟ, ਜਿੰਨੇ ਵੀ ਮਿਸਤਰੀ, ਜਿੰਨੇ ਵੀ ਠੇਕੇਦਾਰ, ਬਿਲਡਰ ਜਾਂ ਕੋਈ ਵੀ ਕੰਮ ਕਰਦਾ, ਜਿਵੇਂ ਲਾ ਲਓ ਤੁਸੀਂ ਕਾਰਪੈਂਟਰ ਹੈ, ਵੁੱਡ ਦਾ ਵਰਕ ਕਰਦਾ ਹੈ, ਟਾਇਲ ਦਾ, ਡੋਰ ਵਾਲਾ, ਬ੍ਰਿਕ ਵਾਲਾ, ਸੀਮਿੰਟ ਵਾਲਾ, ਮਤਲਬ ਘਰ ਦੇ ਵਿੱਚ ਜਿਹੜੀਆਂ ਵੀ ਚੀਜ਼ਾਂ ਲੱਗਦੀਆਂ ਨੇ, ਉਹਦੀ ਕਿਸੇ ਦੀ ਵੀ ਦੁਕਾਨ ਹੈ, ਉਹ ਆਪਣੀ ਦੁਕਾਨ ਇਹਦੇ ਉੱਪਰ ਚੜਾਓ। ਇੱਕ ਵਾਰ O T P ਨਾਲ ਤੁਸੀਂ ਲੌਗਇਨ ਕਰਕੇ ਉਹਦੇ ਵਿੱਚ ਤੁਹਾਡੇ ਐਡਰੈਸ ਪਊਗਾ, ਤੁਹਾਡੀ ਦੁਕਾਨ ਦਾ ਮੋਬਾਈਲ ਨੰਬਰ ਪਊਗਾ, ਤੁਹਾਡੀ ਮੇਲ I D ਪਊਗੀ। ਜੇ ਕਿਸੇ ਵੀ ਕਸਟਮਰ ਨੂੰ ਤੁਹਾਡੀ ਚੀਜ਼ ਪਸੰਦ ਆਉਂਦੀ ਆ, ਬੰਦਾ ਤੁਹਾਡੇ ਕੋਲੇ ਸਿੱਧਾ ਆਊਗਾ। ਉਹ ਐਪ ਦਾ ਉਹਦੇ ਵਿੱਚ ਕੋਈ ਹੋਰ ਰੋਲ ਨਹੀਂ ਹੋਊਗਾ। ਇੱਕ ਕਸਟਮਰ ਲੱਭ ਰਿਹਾ ਵੀ ਮੈਨੂੰ ਆਹ ਚੀਜ਼ ਕਿੱਥੋਂ ਮਿਲੂਗੀ, ਤਾਂ ਜੇ ਉਹਨੂੰ ਇਹ ਐਪ ਦੇ ਰਾਹੀਂ ਮਿਲ ਜਾਂਦੀ ਹੈ ਤਾਂ ਉਹ ਦੁਕਾਨ ਤੇ ਸਿੱਧਾ ਕਾਲ ਵੀ ਕਰ ਸਕਦਾ, ਐਡਰੈਸ ਤੇ ਸਿੱਧਾ ਦੁਕਾਨ ਤੇ ਵੀ ਜਾ ਸਕਦਾ। ਹੁਣ ਉਹਦੇ ਵਿੱਚ ਜੇ ਆਪਾਂ ਗੱਲ ਕਰੀਏ ਵੀ ਇੱਕ ਮੈਂ ਆਪਸ਼ਨ ਬਹੁਤ ਵਧੀਆ ਰੱਖੀ ਹੈ, ਜਿਹੜੀ ਚੀਜ਼ ਮੈਨੂੰ ਵਾਰ-ਵਾਰ ਪੁੱਛੀ ਜਾਂਦੀ ਆ, ਬਾਈ ਜੀ ਵੀ ਸਾਡੇ ਨਿਉ ਭਰੇਂਗੇ, ਇੱਥੇ ਅਸੀਂ ਕੀ ਕਰੀਏ? ਕਈ ਵਾਰ ਮੇਰੇ ਕੋਲ ਟਾਈਮ ਨਹੀਂ ਜਾਂ ਕਿਸੇ ਆਰਕੀਟੈਕਟ ਬਿਲਡਰ ਕੋਲ ਟਾਈਮ ਨਹੀਂ, ਜਾਂ ਤੁਸੀਂ ਸੋਚਦੇ ਹੋ ਯਾਰ ਮੈਨੂੰ ਵਾਹਵਾ ਬੰਦਿਆਂ ਤੋਂ ਪੁੱਛੀ ਵੀ ਆਪਾਂ ਉਹ 'ਚੋਂ ਇੱਕ ਰਿਜ਼ਲਟ ਕੱਢਣਾ ਹੈਗਾ। ਤਾਂ ਆਪਾਂ ਇੱਕ ਇਹਦੇ ਵਿੱਚ ਆਪਸ਼ਨ ਦਿੱਤੀ ਆ, ਤੁਸੀਂ ਕੋਈ ਵੀ ਸਵਾਲ ਪੁੱਛ ਲਿਓ, ਜਿੰਨੇ ਵੀ ਆਪਣੇ ਨਾਲ ਐਪ ਤੇ ਜੁੜੇ ਹੋਣਗੇ ਉਹ ਸਾਰਿਆਂ ਨੂੰ ਇਹ ਸਵਾਲ ਦਿਖੂਗਾ, ਤਾਂ ਜਿਹੜੇ ਵੀ ਮਿੱਤਰ ਨੂੰ ਉਹਦੇ ਬਾਰੇ ਜਾਣਕਾਰੀ ਹੋਊਗੀ ਤਾਂ ਉਹ ਰਿਪਲਾਈ ਕਰ ਦੂਗਾ। ਜਿਵੇਂ ਕਿ ਮੰਨ ਲਓ ਮੈਂ ਪੁੱਛ ਲਿਆ ਵੀ ਸ਼ੋਰੇ ਸਲਾਬ ਲਈ ਆਪਾਂ ਨਿਉਆਂ ਦੇ ਵਿੱਚ ਕੀ ਕਰ ਸਕਦੇ ਹਾਂ, ਤਾਂ ਜਿੰਨੇ ਮੇਰੇ ਨਾਲ ਠੇਕੇਦਾਰ ਮਿਸਤਰੀ ਭਰਾ ਜੁੜੇ ਹੋਣਗੇ ਜਾਂ ਆਰਕੀਟੈਕਟ ਜਾਂ ਕੋਈ ਡਾਕਟਰ ਫਿਕਸਡ ਦਾ, ਅਲਟਰਾਟੈਕ ਕੰਪਨੀ ਦਾ ਕੋਈ ਬੰਦਾ ਜੁੜਿਆ ਹੋਊਗਾ, ਉਹ ਉੱਥੇ ਰਿਪਲਾਈ ਪਾ ਦੂ ਵੀ ਆਹ ਪ੍ਰੋਡਕਟ ਦਾ ਭਈ ਆਹ ਕੰਮ ਹੈ। ਜਾਂ ਕੋਈ ਉੱਥੇ ਜਿਹੜੇ ਬੰਦੇ ਨੇ ਅੱਜ ਤੋਂ ਦੋ ਸਾਲ ਸਾਲ ਪਹਿਲਾਂ ਘਰ ਬਣਾਇਆ, ਉਹਨੇ ਕੋਈ ਤਰੀਕਾ ਅਪਣਾਇਆ ਹੋਇਆ, ਉਹ ਆਪਦਾ ਤਰੀਕਾ ਪਾ ਦੂਗਾ ਵੀ ਬਾਈ ਮੈਂ ਇੱਥੇ ਆਹ ਤਰੀਕਾ ਕਰਿਆ ਸੀ, ਨਿਉਂ ਨੂੰ ਪਲਸਤਰ ਕੀਤਾ ਸੀ, ਇਹ ਕੀਤਾ ਸੀ, ਉਹ ਕੀਤਾ ਸੀ। ਤਾਂ ਉਹਦੇ ਵਿੱਚੋਂ ਆਪਾਂ ਨੂੰ ਇੱਕ ਨੰਬਰ ਆਫ ਆਪਾਂ ਨੂੰ ਆਈਡੀਆ ਮਿਲ ਜਾਣਗੇ, ਉਹ 'ਚੋਂ ਆਪਾਂ ਕੋਈ ਵੀ ਆਈਡੀਆ ਇੰਪਲੀਮੈਂਟ ਕਰ ਸਕਦੇ ਹਾਂ। ਕੋਈ ਵੀ ਚੀਜ਼ ਤੁਹਾਨੂੰ ਲੱਗਦਾ ਹੈ, ਮੈਨੂੰ ਬਹੁਤ ਸਾਰੇ ਪ੍ਰੋਡਕਟ ਇਹੋ ਜਿਹੇ ਇੰਟੀਰੀਅਰ 'ਚ ਮਿਲਦੇ ਨੇ ਜਿਹੜੇ ਪੰਜਾਬ 'ਚ ਬਹੁਤ ਘੱਟ ਮਿਲਦੇ, ਜੇ ਮਿਲਦੇ ਆ ਤਾਂ ਆਪਾਂ ਨੂੰ ਪਤਾ ਨਹੀਂ ਉਹ ਦੁਕਾਨ ਕਿੱਥੇ ਆ। ਤਾਂ ਮੈਂ ਉਹ ਸਾਰੇ ਦੁਕਾਨਾਂ ਵਾਲਿਆਂ ਨੂੰ ਵੀ ਕਹਿਣਾ ਵੀ ਆਪਣੀ ਐਪ ਡਾਊਨਲੋਡ ਕਰਕੇ ਉਹਦੇ ਆਪਦੇ ਪ੍ਰੋਡਕਟ ਜ਼ਰੂਰ ਚੜਾਇਓ ਉਹਦੇ ਵਿੱਚ। ਜਿਹੜੇ ਵੀ ਮਿੱਤਰ ਘਰ ਬਣਾ ਰਿਹਾ ਜਾਂ ਬਣਾਉਣ ਦਾ ਸੋਚ ਰਿਹਾ, ਉਹ ਵੀ ਐਪ ਜ਼ਰੂਰ ਡਾਊਨਲੋਡ ਕਰਿਓ, ਕਿਉਂਕਿ ਜਿੰਨੀ ਇਹ 'ਤੇ ਟ੍ਰੈਫਿਕ ਹੋਊਗੀ ਉਨੀ ਤੁਸੀਂ ਇੱਕ ਦੂਜੇ ਨਾਲ ਆਪਣਾ ਆਈਡੀਆ ਸ਼ੇਅਰ ਕਰ ਸਕਦੇ ਹੋ। ਤੇ ਕੋਈ ਵੀ ਤੁਹਾਨੂੰ ਫੀਸ ਜਾਂ ਕੋਈ ਅਸੀਂ ਸਬਸਕ੍ਰਿਪਸ਼ਨ ਫੀਸ ਨਹੀਂ ਲੈਣੀ ਜਿਹੜੇ ਵੀ ਮਿੱਤਰ ਸਾਡੇ ਨਾਲ ਜੁੜਨਗੇ। ਹੁਣ ਜੇ ਆਪਾਂ ਗੱਲ ਕਰੀਏ ਬਿਜ਼ਨਸ ਤੇ ਕਸਟਮਰ ਦਾ ਕਨੈਕਸ਼ਨ ਹੋ ਜਾਊਗਾ। ਇੱਕ ਦੁਕਾਨਦਾਰ ਹੈ, ਉਹਨੇ ਪਾਤਾ ਵੀ ਮੈਂ ਮੇਰਾ ਟਾਈਲਾਂ ਦੀ ਦੁਕਾਨ ਹੈਗੀ, ਇੱਕ ਦੁਕਾਨਦਾਰ ਨੇ ਪਾਤਾ ਮੇਰੀ ਸ਼ੀਸ਼ੇ ਦੀ ਦੁਕਾਨ ਹੈਗੀ, ਇੱਕ ਦੁਕਾਨਦਾਰ ਨੇ ਪਾਤਾ ਮੇਰੀ ਸੈਨੇਟਰੀ ਦੀ ਦੁਕਾਨ ਹੈਗੀ। ਤਾਂ ਇੱਕ ਕਸਟਮਰ ਨੇ ਉਹ ਚੀਜ਼ ਲੈਣੀ ਆ ਕਿੱਥੇ, ਉਹਨੂੰ ਇਹ ਨਹੀਂ ਪਤਾ ਹੁੰਦਾ ਮੇਰੇ ਮਾਨਸਾ, ਮੰਨ ਲਓ ਮੈਂ ਮਾਨਸਾ 'ਚ ਖੜ੍ਹਾ ਵੀ ਮਾਨਸਾ 'ਚ ਟਾਈਲਾਂ ਦੇ ਕਿੰਨੇ ਸਟੋਰ ਨੇ, ਪਰ ਜੇ ਮਾਨਸਾ 'ਚ ਦਸ ਸਟੋਰ ਆ ਤਾਂ ਦਸਾਂ ਨੇ ਵੀਡੀਓ ਇਹਦੇ ਵਿੱਚ ਆਪਣਾ ਅਪਲੋਡ ਕੀਤਾ ਹੋਇਆ ਐਡਰੈਸ, ਕਨੈਕਸ਼ਨ ਸਾਰਾ ਕੁਝ, ਤਾਂ ਕਸਟਮਰ ਉਹਦੇ ਵਿੱਚੋਂ ਜਿਹਦੇ ਕੋਲੇ ਵੀ ਜਾਣਾ ਉਹਤੇ ਕਲਿੱਕ ਕਰੋ, ਉਹਦੀ ਲੋਕੇਸ਼ਨ ਆ ਜਾਊ। ਤੇ ਥੋੜ੍ਹਾ ਜਿਹਾ ਦੁਕਾਨਦਾਰ ਇਹ 'ਤੇ ਮਿਹਨਤ ਜ਼ਰੂਰ ਕਰਿਓ, ਆਪਣੀ ਡਿਟੇਲ ਜ਼ਰੂਰ ਐਂਟਰ ਕਰਿਓ। ਤੁਹਾਡੇ ਕੰਮ ਨੂੰ ਮਤਲਬ ਜੇ ਕਹੇ ਦੀ ਇੱਕ ਪ੍ਰਮੋਸ਼ਨ ਤੁਸੀਂ ਰੁਪਈਏ ਦੇ ਕੇ ਕਰਾਉਣੇ ਹੋ, ਇਹਦੇ ਵਿੱਚ ਫ੍ਰੀ 'ਚ ਪ੍ਰਮੋਸ਼ਨ ਆ ਜੋ ਵੀ ਇਹਦੇ ਵਿੱਚ ਆ ਗਿਆ। ਉਸ ਤੋਂ ਬਾਅਦ ਬਿਜ਼ਨਸ ਰੇਟਿੰਗ, ਜਿਹੜੇ ਵੀ ਦੁਕਾਨਦਾਰ ਇਹਤੇ ਜੁੜਨਗੇ, ਜੇ ਉਹ ਵਧੀਆ ਕੰਮ ਕਰਦੇ ਆ ਤਾਂ ਲੋਕ ਉਹ ਤੋਂ ਪ੍ਰੋਡਕਟ ਖਰੀਦਦੇ ਆ, ਉਹਨੂੰ ਰੇਟਿੰਗ ਦੇਣਗੇ, ਜਿਵੇਂ ਆਪਾਂ ਸਾਰੀਆਂ ਸਾਈਟਾਂ 'ਤੇ ਦੇਖਦੇ ਆ। ਤਾਂ ਜਦੋਂ ਆਉਣ ਵਾਲੇ ਸਮੇਂ ਦੇ ਵਿੱਚ ਇਹ 'ਤੇ ਜ਼ਿਆਦਾ ਟ੍ਰੈਫਿਕ ਹੋ, ਜ਼ਿਆਦਾ ਲੋਕ ਜੁੜ ਜਾਣਗੇ, ਤਾਂ ਉਹ ਰੇਟਿੰਗ ਦੇਖ ਕੇ ਇੱਕ ਦੂਜੇ ਤੋਂ, ਦੁਕਾਨਦਾਰ ਤੋਂ ਜਿਹਦੀ ਵਧੀਆ ਰੇਟਿੰਗ ਹੋਊ ਉਹ ਤੋਂ ਸਮਾਨ ਲੈਣਗੇ। ਇਸ ਤੋਂ ਬਾਅਦ ਜੇ ਗੱਲ ਕਰੀਏ ਜੀ call direction to your business, ਮੈਂ ਪਹਿਲਾਂ ਵੀ ਦੱਸ ਚੁੱਕਿਆ, ਜਿਹੜਾ ਵੀ ਦੁਕਾਨਦਾਰ ਸਾਡੇ ਨਾਲ ਜੁੜੂਗਾ ਉਹਦਾ ਨੰਬਰ ਉਸੇ ਦਾ ਪਊਗਾ ਜੀ, ਉਹਦੀ ਲੋਕੇਸ਼ਨ ਪਊਗੀ। ਆਪਾਂ ਲੋਕੇਸ਼ਨ 'ਤੇ ਕਲਿੱਕ ਕਰਤਾ, ਮੰਨ ਲਓ ਮੈਂ ਬਠਿੰਡੇ ਕੋਈ ਮੈਂ ਦੁਕਾਨ ਦੇਖ ਲਈ ਧੋਬੀ ਬਾਜ਼ਾਰ ਦੇ ਵਿੱਚ, ਮੈਂ ਉਹ 'ਤੇ ਕਲਿੱਕ ਕਰਿਆ, ਸਿੱਧਾ ਉਹਦੀ ਲੋਕੇਸ਼ਨ ਜਿੱਥੋਂ ਉਹ ਦੁਕਾਨ ਪਾ ਰਿਹਾ ਆਪਦੀ, ਉਹ ਲੋਕੇਸ਼ਨ 'ਤੇ ਆਪਾਂ ਚਲੇ ਜਾਵਾਂਗੇ, ਉਹਦੇ ਪ੍ਰੋਡਕਟ ਆਪਾਂ ਨੂੰ ਪਹਿਲਾਂ ਹੀ ਪਤਾ ਹੋਣਗੇ, ਆਪਾਂ ਫੋਨ 'ਤੇ ਗੱਲ ਕਰ ਸਕਦੇ ਹਾਂ। ਸਰਚ ਬਿਜ਼ਨਸ ਐਂਡ ਪੀਪਲਸ, ਤੁਸੀਂ ਕੋਈ ਵੀ ਚੀਜ਼ ਸਰਚ ਕਰਨੀ ਆ, ਵੈਸੇ ਮੈਂ ਸਾਰੀਆਂ ਚੀਜ਼ਾਂ ਪਹਿਲਾਂ ਕਲੀਅਰ ਕਰ ਚੁੱਕਿਆ। ਕੋਈ ਬਿਜ਼ਨਸ ਮੰਨ ਲਓ ਤੁਸੀਂ ਪਿੱਤਲ ਵਾਲਾ ਦੇਖਣਾ ਵੀ ਪੰਜਾਬ 'ਚ ਪਿੱਤਲ ਕੌਣ ਦਿੰਦਾ, ਤੁਸੀਂ ਕੋਈ ਬੰਦਾ ਇਹ ਦੇਖਣਾ ਹੈ ਵੀ ਆਪਣੇ ਜਿਵੇਂ ਅੱਜ ਕੱਲ੍ਹ ਛੱਤ 'ਤੇ ਪੇਂਟ ਚੱਲਦੀ ਹੈ, ਜਿਵੇਂ ਰਾਜਸਥਾਨ ਦੇ ਕਾਰੀਗਰ ਨੇ, ਵੀ ਉਹ ਕਿਹਦੇ ਕੋਲੋਂ ਮਿਲਣਗੇ, ਤਾਂ ਉਹ ਤੁਸੀਂ ਸਾਰਾ ਕੁਛ ਆਪਣਾ ਕੋਈ ਵੀ ਸਰਚ ਕਰ ਸਕਦੇ ਹੋ, ਕੋਈ ਬਿਜ਼ਨਸ ਬਾਰੇ ਜਾਂ ਕਿਸੇ ਮਿਸਤਰੀ ਬਾਰੇ। ਕੋਈ ਮਿਸਤਰੀ ਭਰਾ ਤੁਹਾਨੂੰ ਲੱਗਦਾ, ਹੁਣ ਮਿਸਤਰੀ ਭਰਾ ਬਹੁਤ ਬੈਠੇ ਨੇ ਜਿਹੜੇ ਕਈਆਂ ਕੋਲੇ ਬਹੁਤ ਜ਼ਿਆਦਾ ਬੁਕਿੰਗ ਹੈ, ਦੋ ਦੋ ਸਾਲ ਤੱਕ ਉਹ ਟਾਈਮ ਨਹੀਂ ਹੈਗਾ। ਕਈ ਮਿਸਤਰੀ ਭਰਾ ਇਹੋ ਜਿਹੇ ਨੇ ਜਿਨ੍ਹਾਂ ਕੋਲੇ ਵਿਚਾਰਿਆਂ ਕੋਲੇ ਮਹੀਨੇ ਮਹੀਨੇ ਦਾ ਵੀ ਕੰਮ ਨਹੀਂ ਹੈਗਾ। ਉਹਦਾ ਕਾਰਨ ਕੀ ਆ? ਉਹ ਜਾਂ ਤਾਂ ਲਾਈਮਲਾਈਟ 'ਚ ਜਾਂ ਸੋਸ਼ਲ ਮੀਡੀਆ 'ਤੇ ਨਹੀਂ ਆਏ ਹੈਗੇ, ਕਿਉਂਕਿ ਉਹ ਲੋਕਲ ਕੰਮ ਕਰ ਰਹੇ ਨੇ। ਤੇ ਉਹੀ ਕਾਰਨ ਇਹਦੇ 'ਤੇ ਸਾਰੇ ਮਿਸਤਰੀ ਆਉਣਗੇ, ਜਿਹੇ ਜਿਹਾ ਤੁਹਾਨੂੰ ਮਿਸਤਰੀ ਚਾਹੀਦਾ। ਜੇ ਬਹੁਤ ਡਿਮਾਂਡ ਆਉਂਦੀ ਹੈ ਮੈਨੂੰ, ਕਈ ਕਹਿੰਦੇ ਵੀ ਨਸ਼ੇ ਵਾਲਾ ਮਿਸਤਰੀ ਨਹੀਂ ਚਾਹੀਦਾ, ਨਸ਼ਾ ਜਿਹੜਾ ਨਹੀਂ ਕਰਦਾ ਸਾਨੂੰ ਉਹ ਮਿਸਤਰੀ ਚਾਹੀਦਾ ਸਾਡੇ ਘਰ ਦੇ ਵਿੱਚ, ਤਾਂ ਉਹਦੇ ਵਿੱਚ ਆਪਣਾ ਬਾਇਓਡਾਟਾ ਸਾਰਾ ਪਾਇਆ ਹੋਊਗਾ, ਤਾਂ ਲੋਕ ਉਵੇਂ ਮਿਸਤਰੀ ਵੀ ਆਪਣਾ ਸਿਲੈਕਟ ਕਰ ਸਕਦੇ ਆ। ਤੇ ਇਹਦੇ ਵਿੱਚ ਆਪਾਂ ਸਾਰੀਆਂ ਕੈਟਾਗਰੀਆਂ ਪਾਈਆਂ ਹੋਈਆਂ। ਪਹਿਲੇ ਨੰਬਰ 'ਤੇ ਜਿਵੇਂ ਘਰ ਨੂੰ ਬਣਾਉਣ ਵਾਸਤੇ ਨਕਸ਼ਾ ਕੌਣ ਬਣਾਉਂਦਾ, ਉਹ ਆਰਕੀਟੈਕਟ ਆ ਗਏ ਜੀ। ਫਿਰ ਕਾਰਪੈਂਟਰ, ਆਪਣੇ ਵੁੱਡ ਵਰਕ ਵਾਲੇ, ਸਾਰੀਆਂ ਆਈਟਮਾਂ ਇਹਦੇ ਵਿੱਚ ਆਪਾਂ ਲਿਖੀਆਂ ਹੋਈਆਂ ਨੇ। ਜਿਹੜੇ ਵੀ ਮਿੱਤਰ, ਜਿੰਨੇ ਵੀ ਮਿਸਤਰੀ ਮੇਰੇ ਨਾਲ ਜੁੜੇ ਆ, ਵੀਡੀਓ ਦੇਖ ਰਹੇ ਆ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ, ਸਾਡੀ ਐਪ ਡਾਊਨਲੋਡ ਵੀ ਕਰਿਓ, ਕੋਈ ਖਰਚਾ ਨਹੀਂ ਤੁਹਾਡਾ। ਬਸ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਇਹ 'ਤੇ ਲੋਕ ਜ਼ਿਆਦਾ ਜੁੜ ਜਾਣੇ ਆ ਤਾਂ ਤੁਹਾਨੂੰ ਹਰ ਇੱਕ ਨੂੰ ਇਹ ਐਪ ਰਾਹੀਂ ਕੰਮ ਮਿਲਣਾ। ਇਹਨੂੰ ਬਣਾਉਣ ਦਾ ਮਕਸਦ ਮੇਰਾ ਸਿਰਫ ਇਹੀ ਆ, ਜੋ ਮੈਨੂੰ WhatsApp 'ਤੇ ਕੁਐਰੀ ਆਉਂਦੀ ਆ ਅਮਰੀਕਾ, ਕੈਨੇਡਾ ਜਾਂ ਬਾਹਰਲੇ ਦੇਸ਼ਾਂ 'ਚੋਂ, ਉਹਨਾਂ ਨੂੰ ਆਪਾਂ ਇੱਕ ਸੌਖਾ ਸਿਸਟਮ ਕਰ ਦਈਏ।
ਵੀ ਉਹਨਾਂ ਨੂੰ ਬਾਰ-ਬਾਰ ਫੋਨ ਕਰਨਾ ਵੀ ਮੈਨੂੰ ਮਿਸਤਰੀ ਲੱਭ ਕੇ ਦੇ ਦਿਓ, ਬਈ ਮੈਨੂੰ ਆਹ ਲੱਭ ਕੇ ਦੇ ਦਿਓ, ਬਈ ਆਹ ਦੁਕਾਨ ਕਿਹੜੀ ਵਧੀਆ ਗੀ, ਤਾਂ ਉਹ ਸਾਰਾ ਕੁਝ ਇੱਕ ਸਾਈਡ 'ਤੇ ਪਿਆ ਹੋਊਗਾ, ਉੱਥੋਂ ਬਾਹਰ ਬੈਠੇ ਵੀ ਉਹ ਸਿਲੈਕਟ ਕਰ ਲੈਣਗੇ। ਤੇ ਸਾਰਿਆਂ ਲਈ ਇੱਕ ਬਹੁਤ ਵਧੀਆ ਤੋਹਫਾ। ਇਹ 'ਚ ਦੁਕਾਨਦਾਰਾਂ ਨੂੰ ਵੀ ਫਾਇਦਾ, ਜਿੰਨੇ ਦੁਕਾਨਦਾਰ ਜੁੜਨਗੇ ਮੇਰੇ ਨਾਲ ਉਹਨਾਂ ਨੂੰ ਫ੍ਰੀ ਦਾ ਕੰਮ ਆਊਗਾ। ਚਾਹੇ ਇਸ ਮਹੀਨੇ 'ਚ ਇੱਕ ਆਰਡਰ ਵੀ ਆ ਗਿਆ ਐਪ ਰਾਹੀਂ, ਤਾਂ ਉਹਨਾਂ ਨੇ ਪੰਜ ਮਿੰਟ 'ਚ ਐਪ ਡਾਊਨਲੋਡ ਕਰਕੇ ਇੱਕ ਵਾਰ ਆਪਣੀ ਦੁਕਾਨ ਲਿਸਟਿੰਗ ਕੀਤੀ ਆ। ਮਿਸਤਰੀਆਂ ਨੂੰ ਵੀ ਫਾਇਦਾ, ਜੇ ਉਹਨਾਂ ਨੂੰ ਇੱਕ ਵੀ ਸਾਲ ਦਾ ਆਰਡਰ ਆ ਜੇ ਤਾਂ ਛੇ ਛੇ ਮਹੀਨੇ ਇੱਕ ਮਿਸਤਰੀ ਨੂੰ ਕੰਮ ਮਿਲ ਗਿਆ। ਜੇ ਕੋਈ ਕਹਦੇ ਕਸਟਮਰ ਨੂੰ ਵੀ ਫਾਇਦਾ, ਉਹਨੂੰ ਮਿਸਤਰੀ ਨਹੀਂ ਲੱਭ ਰਿਹਾ, ਕੋਈ ਪ੍ਰੋਡਕਟ ਨਹੀਂ ਲੱਭ ਰਿਹਾ, ਉਹਨੇ ਇਹਦੇ ਵਿੱਚ ਮੈਸੇਜ ਪਾਤਾ ਐਪ ਦੇ ਵਿੱਚ ਵੀ ਬਾਈ ਮੈਨੂੰ ਆਹ ਚੀਜ਼ ਨਹੀਂ ਲੱਭ ਰਹੀ, ਮੈਨੂੰ ਆਹ ਮੂਰਤੀਆਂ ਬਣਾਉਣ ਵਾਲਾ ਨਹੀਂ ਲੱਭ ਰਿਹਾ, ਤਾਂ ਉਹਨੂੰ ਵੀ ਇਹ ਚੀਜ਼ ਲੱਭ ਜਾਣੀ ਹੈ। ਖਾਸ ਕਰਕੇ ਬਾਹਰਲਿਆਂ ਨੂੰ, ਜੇ ਹੁਣ ਕੋਈ ਵੀ ਚੀਜ਼ ਦਾ ਰੇਟ ਚੱਲਦਾ ਅੱਠ ਸੌ ਰੁਪਈਆ ਮੰਨ ਲਓ ਦਿਹਾੜੀ ਚੱਲਦੀ ਆ, ਤਾਂ ਬਾਹਰਲੇ ਨੂੰ ਕਈ ਵਾਰ ਆਪਾਂ ਸੋਲਾਂ ਸੌ ਵੀ ਲਾ ਦਿੰਦੇ ਹਾਂ। ਕੋਈ ਪ੍ਰੋਡਕਟ ਹੈਗਾ ਇੱਕੋ ਹੀ ਬ੍ਰਾਂਡ ਦਾ, ਕੋਈ ਲਾਈਟ ਆਉਂਦੀ ਆ, ਆਪਾਂ ਪੰਦਰਾਂ ਸੌ ਵੀ ਲੈ ਰਹੇ ਹਾਂ, ਕੋਈ ਬਾਰਾਂ ਸੌ ਵੀ ਲੈ ਰਿਹਾ, ਤਾਂ ਇਹਦੇ ਵਿੱਚ ਆਪਾਂ ਨੂੰ ਰੇਟ ਦਾ ਵੀ ਆਪਾਂ ਨੂੰ ਪਤਾ ਲੱਗ ਜਾ ਕਰੂਗਾ ਵੀ ਆਹ ਲਾਈਟ ਭਾਈ ਮੈਂ ਇੱਥੋਂ ਲੈਤੀ ਆ, ਮੈਨੂੰ ਆਹ ਚੀਜ਼ ਰੇਟ ਪਈ ਆ, ਤਾਂ ਤਾਂ ਜੋ ਬਾਹਰਲੇ ਨਾਲ ਵੀ ਲੁੱਟ ਨਾ ਹੋ ਸਕੇ। ਬਹੁਤ ਸਾਰੇ ਮੈਨੂੰ ਕੁਐਰੀਆਂ ਆਈਆਂ ਬਾਹਰੋਂ, ਜਿਹੜੇ ਮਿੱਤਰ ਕਹਿੰਦੇ ਅਸੀਂ ਕਿਸੇ ਦੀ ਵੀਡੀਓ ਦੇਖ ਕੇ ਬਈ ਸਮਾਨ ਲੈ ਲਿਆ ਤੇ ਜਦੋਂ ਆਪਦੇ ਏਰੀਏ 'ਚੋਂ ਪਤਾ ਕਰਿਆ ਤਾਂ ਉਦੋਂ ਸਸਤਾ ਸੀਗਾ। ਉਹ ਸਾਰੀਆਂ ਚੀਜ਼ਾਂ ਦਾ ਰਿਜ਼ਲਟ ਇੱਕੋ ਐਪ ਦੇ ਵਿੱਚ ਹੋਣਾਗਾ। ਤੇ ਸਾਰੇ ਵੀਰਾਂ ਨੂੰ ਮੇਰੀ ਬੇਨਤੀ ਹੈ, ਵੀਡੀਓ ਸ਼ੇਅਰ ਕਰਿਓ ਤੇ guri gharangna ਐਪ ਵੱਧ ਤੋਂ ਵੱਧ ਆਪ ਵੀ ਡਾਊਨਲੋਡ ਕਰਿਓ ਤੇ ਆਪਣੇ ਨਾਲ ਦੇ ਤੋਂ ਵੀ ਕਰਵਾਇਓ। ਧੰਨਵਾਦ ਦੋਸਤੋ।